ਗੋਇੰਦਵਾਲ ਸਾਹਿਬ ਬਿਰਾਜਮਾਨ ਨੇ ਤੀਸਰੇ ਪਾਤਸ਼ਾਹ, ਤੀਸਰੀ ਜੋਤ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ। ਜੋ ਵੀ ਗੁਰੂ ਨਾਨਕ ਦੇ ਦਰ ਤੇ ਜਾਂਦਾ ਹੈ, ਗੁਰੂ ਤੋਂ ਮੰਗਦਾ ਤੇ ਗੁਰੂ ਰਹਿਮਤ ਕਰ ਦਿੰਦਾ ਹੈ। ਇੱਕ ਸਿੱਖ ਗਿਆ ਭਾਈ ਗੰਗੋ, ਪੁਰਾਣੇ ਜੇ ਕੱਪੜੇ ਨੇ, ਫਟੇ ਪੁਰਾਣੇ, ਸੰਗਤਾਂ ਬੈਠੀਆਂ ਨੇ। ਜਦੋਂ ਇਹਦੀ ਵਾਰੀ ਆਈ ਨਾ, ਇਹ ਜਾ ਕੇ ਚਰਨਾਂ ਤੇ ਢਹਿ ਪਿਆ। ਜਦੋਂ ਕੋਈ ਰਸਤਾ ਨਾ ਨਾ ਦਿਸੇ ਪਿਆਰਿਓ, ਸਾਰੇ ਰਸਤੇ ਜਦੋਂ ਬੰਦ ਹੋ ਜਾਣ, ਉਦੋਂ ਫਿਰ ਗੁਰੂ ਦਾ ਦਰਬਾਰ ਖੁੱਲ੍ਹਾ ਹੈ। ਗੁਰੂ ਨਾਨਕ ਦੇ ਦਰ ਤੇ ਢਹਿ ਜਿਆ ਕਰੋ ਜਾ ਕੇ, ਆਖੋ ਸਤਿਨਾਮ ਜਾ ਕੋ ਮੁਸ਼ਕਲ ਅਤ ਬਣਾ ਢੋਈ ਕੋਈ ਨਾ ਦੇ, ਜਦੋਂ ਕੋਈ ਵੀ ਢੋਈ ਦੇਣ ਵਾਲਾ ਨਾ ਹੋਵੇ।
ਸ੍ਰੀ ਵਾਹਿਗੁਰੂ।
ਜਾ ਕੋ ਮੁਸ਼ਕਲ ਅਤ ਬਣਾ ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਪੇ ਭੱਜ ਖਲੇ। ਜਦੋਂ ਸਭ ਸਕੇ ਸੰਬੰਧੀ ਛੱਡ ਜਾਣ, ਸਾਕ ਪੇ ਭੱਜ ਖਲੇ। ਭੱਜੋ ਸਭੈ ਆਸਰਾ ਚੁੱਕੈ ਸਭ ਅਸਰਾਓ। ਪਾਤਸ਼ਾਹ ਕਹਿੰਦੇ ਜਦੋਂ ਸਾਰੇ ਆਸਰੇ ਚੱਕੀ ਚੱਕੇ ਜਾਣ, ਜਾ ਕੋ ਮੁਸ਼ਕਲ ਅਤ ਬਣਾ ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਪੇ ਭੱਜ ਖਲੇ। ਸਭੋ ਭੱਜੈ ਆਸਰਾ ਚੁੱਕੈ ਸਭ ਅਸਰਾਓ, ਚਿੱਤ ਆਵੈ ਉਸ ਪਾਰ ਬ੍ਰਹਮ ਲੱਗੈ ਨਾ ਤੱਤੀ ਵਾਓ। ਫਿਰ ਉਹ ਤੱਤੀ ਵਾ ਵੀ ਲੱਗਣ ਨਹੀਂ ਦਿੰਦਾ। ਪਾਤਸ਼ਾਹ ਨੂੰ ਜਾ ਕੇ ਕਹਿੰਦਾ ਕਿ ਗਰੀਬੀ ਸਿਰ ਤੋਂ ਲੰਘੀ ਹੋਈ ਆ, ਪ੍ਰਸ਼ਾਦੇ ਦਾ ਵੀ ਫਿਕਰ ਲੱਗਾ ਰਹਿੰਦਾ ਹੈ। ਪਾਤਸ਼ਾਹ ਕਹਿੰਦੇ ਗੰਗੋ ਤੂੰ ਇਦਾਂ ਕਰ, ਫਿਰ ਇੱਥੇ ਰਹਿ ਕੇ ਨਾ ਸੇਵਾ ਕਰਿਆ ਕਰ, ਆਪੇ ਸਤਿਗੁਰੂ ਰਹਿਮਤ ਕਰਨਗੇ, ਸੇਵਾ ਕਰਿਆ ਕਰ। ਬੜਾ ਕੁਝ ਮਿਲਦਾ ਸੇਵਾ ਵਿੱਚੋਂ ਪਿਆਰਿਆ, ਜਿਹੜੇ ਸੇਵਾ ਕਰਦੇ। ਗੰਗੋ ਸੇਵਾ ਕਰਿਆ ਕਰ, ਗਰੀਬੀ ਕੱਟੀ ਜਾਏਗੀ। ਬਚਨ ਕਰ ਦਿੱਤੇ ਮਹਾਰਾਜ ਨੇ। ਉਹ ਬਖਸ਼ ਤੇ ਦਿੰਦਾ ਹੈ, ਪਰ ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾ। ਅਸੀਂ ਭੁੱਲਾਂ ਕਰ ਬੈਠਦੇ ਹਾਂ। ਸੇਵਾ ਗੁਰਦੇਵ ਦੀ ਕਰਦਾ ਕੋਈ ਕਰਮਾਂ ਵਾਲਾ, ਸੇਵਾ ਗੁਰਦੇਵ ਦੀ ਕਰਦਾ ਕੋਈ ਕਰਮਾਂ ਵਾਲਾ।
ਸੇਵਾ ਗੁਰਦੇਵ ਦੀ ਕਰਦਾ ਕੋਈ ਕਰਮਾਂ ਵਾਲਾ, ਸੇਵਾ ਗੁਰਦੇਵ ਦੀ ਕਰਦਾ ਕੋਈ ਕਰਮਾਂ ਵਾਲਾ। ਸੇਵਾ ਗੁਰਦੇਵ ਦੀ ਕਰਦਾ ਕੋਈ ਕਰਮਾਂ ਵਾਲਾ, ਸੇਵਾ ਗੁਰਦੇਵ ਦੀ ਕਰਦਾ ਕੋਈ ਕਰਮਾਂ ਵਾਲਾ।
ਕਰਦਾ ਕੋਈ ਕਰਮਾਂ।
ਵਾਲਾ, ਕਰਦਾ ਕੋਈ ਕਰਮਾਂ ਵਾਲਾ, ਕਰਦਾ ਕੋਈ ਕਿਸਮਤ ਵਾਲਾ, ਕਰਦਾ ਕੋਈ ਕਿਸਮਤ ਵਾਲਾ।
ਕਰਦਾ ਕੋਈ ਕਰਮਾਂ ਵਾਲਾ, ਕਰਦਾ ਕੋਈ
ਕਿਸਮਤ ਵਾਲਾ, ਕਰਦਾ ਕੋਈ ਕਰਮਾਂ ਵਾਲਾ, ਕਰਦਾ ਕੋਈ ਕਿਸਮਤ ਵਾਲਾ, ਕਰਦਾ ਕੋਈ ਕਰਮਾਂ ਵਾਲਾ, ਕਰਦਾ ਕੋਈ ਕਿਸਮਤ ਵਾਲਾ, ਕਰਦਾ ਕੋਈ ਕਰਮਾਂ ਵਾਲਾ, ਕਰਦਾ ਕੋਈ ਕਿਸਮਤ ਵਾਲਾ।
ਸੇਵਾ ਗੁਰਦੇਵ ਦੀ ਕਰਦਾ ਕੋਈ ਕਰਮਾਂ ਵਾਲਾ, ਸੇਵਾ ਗੁਰਦੇਵ ਦੀ ਕਰਦਾ ਕੋਈ ਕਰਮਾਂ ਵਾਲਾ।
ਸੇਵਾ ਗੁਰਦੇਵ ਦੀ ਕਰਦਾ ਕੋਈ ਕਰਮਾਂ ਵਾਲਾ, ਸੇਵਾ ਗੁਰਦੇਵ ਦੀ ਕਰਦਾ ਕੋਈ ਕਰਮਾਂ ਵਾਲਾ।
ਸੇਵਾ ਗੁਰਦੇਵ ਦੀ ਕਰਦਾ ਕੋਈ ਕਰਮਾਂ ਵਾਲਾ, ਸੇਵਾ ਗੁਰਦੇਵ ਦੀ ਕਰਦਾ ਕੋਈ ਕਰਮਾਂ ਵਾਲਾ।
ਇਹਨੂੰ ਕਾਫੀ ਸਮਾਂ ਲੰਘ ਗਿਆ, ਗੁਰੂ ਦੇ ਚਰਨਾਂ ਵਿੱਚ ਆਉਂਦਾ ਤੇ ਤਨ ਮਨ ਨਾਲ ਸੇਵਾ ਕਰਦਾ ਹੈ। ਮੇਰ ਤੇਰ ਨਾ ਹੋਵੇ ਪਿਆਰਿਓ। ਮੈਂ ਕਿਹਾ ਨਾ ਵੀ ਹੰਕਾਰ ਹੈ ਜਿਹੜਾ, ਇਹ ਬੜੀ ਮਾੜੀ ਚੀਜ਼ ਹੈ, ਸਭ ਕੁਝ ਬਰਬਾਦ ਕਰ ਦਿੰਦਾ ਬੰਦੇ ਦਾ। ਜਦੋਂ ਦਿਮਾਗ ਨੂੰ ਚੜ ਜੇ ਕੁਝ ਵੀ ਪਤਾ ਨਹੀਂ ਲੱਗਦਾ ਮੈਂ ਕੀ ਕਰ ਰਿਹਾ ਕੀ ਨਹੀਂ ਕਰ ਰਿਹਾ, ਗਰੀਬ ਦਿਸਣੋਂ ਹੀ ਹਟ ਜਾਂਦਾ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਅਸੀਂ ਅਖੰਡ ਪਾਠ ਸਭ ਕਰਦੇ ਹਾਂ, ਘਰ ਵਿੱਚ ਸਹਿਜ ਪਾਠ ਦੇ ਭੋਗ ਪੈਂਦੇ ਆ। ਮੈਂ ਸਦਾ ਬੇਨਤੀ ਕਰਦਾ ਰਹਿਣਾ ਕਿ ਇੱਕ ਡਿਊਟੀ ਜ਼ਰੂਰ ਲਾ ਦਿਆ ਕਰੋ। ਜਿੱਥੇ ਰਿਸ਼ਤੇਦਾਰਾਂ ਨੂੰ ਸਾਂਭਣ ਤੇ ਡਿਊਟੀ ਲਾਈ ਹੁੰਦੀ ਆ ਨਾ, ਇੱਕ ਡਿਊਟੀ ਇਹ ਵੀ ਲਾ ਦਿਆ ਕਰੋ, ਭਾਈ ਤੂੰ ਇੱਥੇ ਬਾਰ ਵਿੱਚ ਖੜ ਜਾ, ਕੋਈ ਵੀ ਮਾੜਾ ਮੰਗਤਾ, ਕੋਈ ਗਰੀਬ ਗੁਰਬਾ ਆਉਂਦਾ, ਉਹਦਾ ਵੀ ਡੋਲੂ ਖਾਲੀ ਨਾ ਮੁੜੇ। ਆਖੋ ਸਤਨਾਮ ਕਿਉਂਕਿ ਰੱਜਿਆਂ ਨੂੰ ਰਜਾਉਣਾ ਗੁਰੂ ਕਾ ਲੰਗਰ ਨਹੀਂ, ਮਾਫ ਕਰਨਾ ਭੁੱਖਿਆਂ ਨੂੰ ਰਜਾਉਣਾ ਗੁਰੂ ਕਾ ਲੰਗਰ ਹੈ।
ਸ੍ਰੀ ਵਾਹਿਗੁਰੂ ਜੀ।
ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਭੁੱਖੇ ਹੀ ਮੁੜ ਗਿਆ, ਇੱਕ ਨੂੰ ਭੁੱਖ ਲੱਗੀ ਹੈ ਜ਼ੋਰ ਦੀ, ਹਨੇਰਾ ਆ ਰਿਹਾ ਅੱਖਾਂ ਮੂਹਰੇ, ਇੱਕ ਰੱਜੇ ਹੋਏ ਨੂੰ ਕਹਿ ਰਿਹਾ ਭਰਾਵਾ ਇੱਕ ਛਕ ਜਾ ਭਾਵੇਂ, ਪਰ ਛਕ ਕੇ ਜ਼ਰੂਰ ਜਾ। ਸਾਧ ਸੰਗਤ ਜੀ, ਕਰਮ ਕਮਾ ਕੇ ਜਾਈਏ, ਜਾਣਾ ਇੱਕ ਦਿਨ ਹੈ ਹੀ ਦੁਨੀਆ ਤੋਂ, ਰਹਿਣਾ ਕਿਸੇ ਨੇ ਵੀ ਨਹੀਂ ਇੱਥੇ। ਇਹ ਤੇ ਬਾਰੀ ਆਪੋ ਆਪਣੀ, ਕੋਏ ਨਾ ਬੰਦਾ ਦੀ। ਸੇਵਾ ਕਰਦਾ ਰਿਹਾ ਕਰਦਾ ਰਿਹਾ। ਫਿਰ ਇੱਕ ਦਿਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਭਾਈ ਗੰਗੋ ਨੂੰ ਕਹਿੰਦੇ ਆ, ਭਾਈ ਉਰੇ ਆ ਸਾਡੇ ਕੋਲ। ਕਹਿਣ ਲੱਗਾ ਹਾਂ ਮਹਾਰਾਜ। ਕਹਿੰਦੇ ਆ ਲੈ ਇੱਕ ਟਕਾ ਥੋੜੀ ਜੀ ਮਾਇਆ, ਤੇ ਇਹਦੇ ਨਾਲ ਤੂੰ ਆਪਣਾ ਕੰਮ ਤੋਰ ਲੈ ਜਾ ਕੇ। ਮਹਾਰਾਜ ਕਿੱਥੇ ਜਾਵਾਂ? ਗੁਰੂ ਅਮਰਦਾਸ ਮਹਾਰਾਜ ਕਹਿੰਦੇ ਦਿੱਲੀ ਚਲਾ ਜਾ, ਉੱਥੇ ਜਾ ਕੇ ਕੋਈ ਕਾਰੋਬਾਰ ਸ਼ੁਰੂ ਕਰੀ। ਇਹਨੇ ਕੱਪੜੇ ਦਾ ਕਾਰੋਬਾਰ ਸ਼ੁਰੂ ਕੀਤਾ। ਕਹਿੰਦੇ ਜਾ ਕੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਹੌਲੀ ਹੌਲੀ ਨਾ ਇਹਦੀ ਇੱਕ ਦੁਕਾਨ ਬਣ ਗਈ। ਪਰ ਇਹਨੂੰ ਇੱਕ ਗੱਲ ਕਹੀ ਸੀ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ ਕਿ ਗੰਗੋ, ਤੇਰੇ ਤੇ ਬਹੁਤ ਰਹਿਮਤ ਹੋ ਜਾਣੀ ਆ, ਪਰ ਤੂੰ ਕਦੇ ਕਿਸੇ ਗਰੀਬ ਗੁਰਬੇ ਨੂੰ ਆਪਦੇ ਦਰ ਤੋਂ ਖਾਲੀ ਨਾ ਮੋੜੀ, ਦਸਵੰਧ ਜ਼ਰੂਰ ਕੱਢਦਾ ਰਹੀਂ। ਉਦੋਂ ਤੇ ਕਹਿ ਗਿਆ ਸੱਤ ਵਚਨ ਮਹਾਰਾਜ, ਕੋਈ ਲੋੜਵੰਦ ਆ ਜਾਏ ਨਾ, ਦੇਖ ਤੈਨੂੰ ਕਿੰਨੀ ਲੋੜ ਸੀ, ਤੇਰੀ ਮਦਦ ਕੀਤੀ ਗੁਰੂ ਨਾਨਕ ਦੇ ਘਰ ਨੇ, ਪਰ ਤੂੰ ਵੀ ਚੇਤੇ ਰੱਖੀ ਹੁਣ। ਤੇ ਸਾਧ ਸੰਗਤ ਜੀ, ਇਹ ਮਿਹਨਤ ਕਰਦਾ ਰਿਹਾ ਤੇ ਗੁਰੂ ਦੀ ਰਹਿਮਤ ਹੁੰਦੀ ਰਹੀ, ਕਿਉਂਕਿ ਮਿਹਨਤ ਵੀ ਉਹਦੀ ਕਿਰਪਾ ਨਾਲ ਹੁੰਦੀ ਹੈ, ਦਿਮਾਗ ਵੀ ਉਹਦੀ ਕਿਰਪਾ ਨਾਲ ਹੀ ਚੱਲਦਾ ਹੈ। ਇਹ ਕਿਹੜਾ ਸਾਡਾ ਬੰਨਿਆ ਹੋਇਆ ਹੈ, ਗੁਰੂ ਨੇ ਤਾਂ ਬੰਨਿਆ ਹੈ ਨਾ। ਜੇ ਦਫ਼ਤਰ 'ਚ ਕੰਮ ਕਰ ਰਿਹਾ ਨਾ, ਪੈਨ ਚੱਲਦਾ, ਜੇ ਉਹਨੇ ਦਿਮਾਗ ਦਿੱਤਾ ਫੇਰ ਹੀ ਚੱਲਦਾ ਹੈ। ਥੋੜਾ ਜਿਹਾ ਕੰਮ ਛੱਡ ਜੇ ਦਿਮਾਗ ਤੇ ਬੰਦਾ ਕਿਰਿਆ ਸੋਧਣੀ ਵੀ ਭੁੱਲ ਜਾਂਦਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉਹਨੂੰ ਪਤਾ ਹੀ ਨਹੀਂ ਲੱਗਦਾ ਵੀ ਮੈਂ ਕਿੱਧਰ ਨੂੰ ਜਾਣਾ ਹੈ, ਮੈਂ ਕੱਪੜੇ ਕਿੱਦਾਂ ਦੇ ਪਾਉਣੇ ਆ, ਨਹੀਂ ਪਤਾ ਲੱਗਦਾ। ਹੌਲੀ ਹੌਲੀ ਨਾ ਇਹਦੀ ਇੱਕ ਦੁਕਾਨ ਬਣ ਗਈ। ਐਸੀ ਹੋਰ ਸਤਿਗੁਰਾਂ ਦੀ ਰਹਿਮਤ ਹੋਈ, ਦੋ ਦੁਕਾਨਾਂ ਬਣ ਗਈਆਂ। ਹੌਲੀ ਹੌਲੀ ਤਿੰਨ ਦੁਕਾਨਾਂ ਬਣ ਗਈਆਂ। ਕਹਿੰਦੇ ਇੱਕ ਦਿਨ ਨਾ ਇਹਦੀ ਪੂਰੀ ਮਾਰਕੀਟ ਬਣ ਗਈ। ਇਹਨੇ ਲਿਖ ਕੇ ਲਾ ਦਿੱਤਾ, ਕਹਿੰਦਾ ਗੰਗੋ ਸ਼ਾਹ ਦੀ ਮਾਰਕੀਟ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਐਡੀ ਵੱਡੀ ਰਹਿਮਤ ਹੋਈ। ਤੇ ਸਾਧ ਸੰਗਤ ਜੀ, ਹੁਣ ਗੁਰੂ ਸਾਹਿਬ ਕੋਲੇ ਆਉਂਦੀ ਰਹਿੰਦੇ ਸੀ ਸਿੱਖ। ਭਾਈ ਗੰਗੋ ਆਇਆ ਸੀ ਤੇ ਹੋਰ ਵੀ ਆਉਂਦੇ ਸੀ। ਇਹਨੇ ਅਮੀਰੀ ਬਖਸ਼ ਦਿੱਤੀ ਗੰਗੋ ਨੂੰ, ਪਰ ਕਹਿੰਦਾ ਕਿਸੇ ਨੂੰ ਖਾਲੀ ਨਾ ਮੋੜੀ। ਪਰ ਜਿੱਥੇ ਹੰਕਾਰ ਆ ਜੇ ਉੱਥੇ ਫਿਰ ਮਾਇਆ ਰਹਿੰਦੀ ਕੋਈ ਨਹੀਂ, ਉੱਥੇ ਨਾਮ ਟਿਕਦਾ ਹੀ ਕੋਈ ਨਹੀਂ। ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇੱਕ ਠਾਏ। ਪਾਤਸ਼ਾਹ ਕਹਿੰਦੇ ਆ, ਜਿੱਥੇ ਹਉਮੈ ਦਾ ਟਿਕਾਣਾ ਉਥੇ ਨਾਮ ਨਹੀਂ, ਜਿੱਥੇ ਹਉਮੈ ਦਾ ਟਿਕਾਣਾ ਉਥੇ ਨਾਮ ਨਹੀਂ।
ਜਿੱਥੇ ਹਉਮੈ ਦਾ ਟਿਕਾਣਾ ਉਥੇ ਨਾਮ ਨਹੀਂ। ਜਿੱਥੇ ਹਉਮੈ ਦਾ ਟਿਕਾਣਾ ਉਥੇ ਨਾਮ ਨਹੀਂ। ਜਿੱਥੇ ਹਉਮੈ ਦਾ ਟਿਕਾਣਾ ਉਥੇ ਨਾਮ ਨਹੀਂ। ਜਿੱਥੇ ਹਉਮੈ ਦਾ ਟਿਕਾਣਾ ਉਥੇ ਨਾਮ ਨਹੀਂ।
ਉਥੇ ਨਾਮ ਨਹੀਂ, ਉਥੇ ਨਾਮ ਨਹੀਂ, ਉਥੇ ਨਾਮ ਨਹੀਂ, ਉਥੇ ਨਾਮ ਨਹੀਂ।
ਨਾਮ ਨਹੀਂ,
ਉਥੇ ਨਾਮ ਨਹੀਂ,
ਉਥੇ ਨਾਮ ਨਹੀਂ, ਉਥੇ ਨਾਮ ਨਹੀਂ।
ਉਥੇ ਨਾਮ ਨਹੀਂ, ਉਥੇ ਨਾਮ ਨਹੀਂ, ਉਥੇ ਨਾਮ ਨਹੀਂ।
ਜਿੱਥੇ ਹਉਮੈ ਦਾ ਟਿਕਾਣਾ ਉਥੇ ਨਾਮ ਨਹੀਂ। ਜਿੱਥੇ ਹਉਮੈ ਦਾ ਟਿਕਾਣਾ ਉਥੇ ਨਾਮ ਨਹੀਂ।
ਜਿੱਥੇ ਹਉਮੈ
ਦਾ ਟਿਕਾਣਾ ਉਥੇ ਨਾਮ ਨਹੀਂ। ਜਿੱਥੇ ਹਉਮੈ ਦਾ ਟਿਕਾਣਾ ਉਥੇ ਨਾਮ ਨਹੀਂ। ਜਿੱਥੇ ਹਉਮੈ ਦਾ ਟਿਕਾਣਾ ਉਥੇ ਨਾਮ ਨਹੀਂ। ਜਿੱਥੇ ਹਉਮੈ ਦਾ ਟਿਕਾਣਾ ਉਥੇ ਨਾਮ ਨਹੀਂ।
ਇਹ ਤੇ ਕਿਰਪਾ ਹੋ ਗਈ, ਪਰ ਇਹਨੂੰ ਥੋੜੀ ਹਉਮੈ ਆ ਗਈ। ਗੁਰੂ ਅਮਰਦਾਸ ਮਹਾਰਾਜ ਕੋਲ ਇੱਕ ਹੋਰ ਸਿੱਖ ਗਿਆ, ਕਹਿੰਦਾ ਮਹਾਰਾਜ ਲੜਕੀਆਂ ਵਿਆਹੁਣ ਵਾਲੀਆਂ ਨੇ, ਗਰੀਬੀ ਬੜੀ ਹੈ, ਕੋਈ ਰਹਿਮਤ ਕਰਦੇ ਹੋ। ਸੱਚੇ ਪਾਤਸ਼ਾਹ ਕਹਿੰਦੇ ਕੋਈ ਗੱਲ ਨਹੀਂ, ਇੱਕ ਦੀ ਥੋੜਾ ਕਰਦੇ ਸੀ, ਸਭ ਨੂੰ ਇੱਕੋ ਜਿਹਾ ਸਮਝਦੇ ਸੀ ਮਹਾਰਾਜ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਫਿਰ ਐਦਾਂ ਕਰ, ਇੱਕ ਨਾ ਸਾਡਾ ਸਿੱਖ ਰਹਿੰਦਾ ਦਿੱਲੀ ਦੇ ਵਿੱਚ, ਭਾਈ ਗੰਗੋ, ਉਹਦੀ ਬੜੀ ਵੱਡੀ ਮਾਰਕੀਟ ਆ, ਅਸੀਂ ਤੈਨੂੰ ਲਿਖ ਕੇ ਦੇ ਦਿੰਦੇ ਆ, ਤੂੰ ਉਹਦੇ ਕੋਲ ਚਲਾ ਜਾ, ਤੂੰ ਜਾ ਕੇ ਦੱਸ ਦੇਈਂ, ਜਾਂ ਤੈਨੂੰ ਮਾਇਆ ਦੇ ਦੇਣਗੇ ਜਾਂ ਕੋਈ ਰਸਤ ਦੇ ਦੇਣਗੇ, ਤੇਰੀ ਮਦਦ ਕਰ ਦੇਗਾ। ਸੱਚੇ ਪਾਤਸ਼ਾਹ ਨੇ ਪੱਤਰ ਲਿਖ ਕੇ ਦਿੱਤਾ ਗੁਰੂ ਅਮਰਦਾਸ ਮਹਾਰਾਜ ਜੀ। ਕਹਿੰਦਾ ਜਾ ਜਾ ਕੇ ਗਈ, ਐਦਾਂ ਕਾਊਂਟਰ ਲੱਗਿਆ ਹੋਇਆ, ਤੇ ਜਾ ਕੇ ਇਹਨੇ ਜਦੋਂ ਖੜ ਗਿਆ ਨਾ, ਕਹਿੰਦੇ ਗੰਗੋ ਸ਼ਾਹ ਕਦੇ ਗਰੀਬ ਸੀ ਜਿਹੜਾ ਪੈਸੇ ਗਿਣੀ ਜਾਂਦਾ, ਇਹ ਜਾ ਕੇ ਸਾਹਮਣੇ ਖੜ ਗਿਆ। ਕਿੰਨਾ ਚਿਰ ਹੋ ਗਿਆ ਖੜੇ ਨੂੰ, ਕਹਿੰਦੇ ਗੰਗੋ ਸ਼ਾਹ ਨੇ ਧਿਆਨ ਹੀ ਨਹੀਂ ਮਾਰਿਆ ਵੀ ਕੋਈ ਗਰੀਬ ਖੜਾ ਆ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਨਿਗਾਹ ਹੀ ਨਾ ਮਾਰੀ।
ਭੁੱਲ ਗਿਆ, ਮਸਤ ਸੀ ਮਾਇਆ ਵਿੱਚ। ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾ ਜੱਗ ਖਾਇਆ। ਮਾਇਆ ਮਾੜੀ ਨਹੀਂ, ਮਾਇਆ ਵਿੱਚ ਉਲਝ ਕੇ ਉਹਨੂੰ ਭੁੱਲ ਜਾਣਾ ਮਾੜਾ। ਮੈਂ ਫਿਰ ਵਾਰ-ਵਾਰ ਕਹਿੰਦਾ, ਮਾਇਆ ਬਿਨਾਂ ਸਰਦਾ ਨਹੀਂ। ਨਾ ਹੀ ਕਿਤੇ ਪੈਸੇ ਨੂੰ, ਮਾਇਆ ਨੂੰ ਮਾੜਾ ਲਿਖਿਆ, ਜਦੋਂ ਸਰਦਾ ਹੀ ਨਹੀਂ। ਹੁਣ ਦਿਨ ਰਾਤ ਵਰਤੀ ਵੀ ਜਾਈਏ ਤੇ ਮਾੜੀ ਵੀ ਕਹੀ ਜਾਈਏ, ਇਹ ਕਿਵੇਂ ਹੋ ਸਕਦਾ? ਇੱਕ ਇੰਚ ਤਾਂ ਤੁਰਿਆ ਨਹੀਂ ਜਾਂਦਾ ਮਾਇਆ ਤੋਂ ਬਿਨਾਂ। ਗੱਲ ਇਹ ਮਾਇਆ ਦੀ ਨਹੀਂ, ਜੋ ਸਾਨੂੰ ਗੁਰੂ ਨਾਲੋਂ ਤੋੜਦੀ ਹੈ ਜਿਹੜੀ ਚੀਜ਼, ਉਹ ਮਾਇਆ ਹੈ। ਆਹ ਮਾਇਆ ਦਾ ਤਾਂ ਸਾਰਾ ਕੁਝ ਆਉਂਦਾ ਹੈ। ਸਾਧ ਸੰਗਤ ਜੀ, ਇਹ ਖੜਾ ਰਿਹਾ, ਜਦੋਂ ਨਿਗਾਹ ਮਾਰੀ, ਹਾਂ ਬਈ ਦੱਸ ਕੌਣ ਹੈ? ਕਹਿੰਦਾ ਜੀ ਮੈਂ ਗੋਇੰਦਵਾਲ ਸਾਹਿਬ ਤੋਂ ਹੀ ਆਇਆ, ਗੁਰੂ ਅਮਰਦਾਸ ਮਹਾਰਾਜ ਨੇ ਭੇਜਿਆ, ਗਰੀਬੀ ਬੜੀ ਹੈ, ਮੇਰੀ ਮਦਦ ਕਰੋ ਕੁਛ। ਅੱਛਾ, ਹੰਕਾਰ 'ਚ ਕਹਿੰਦਾ ਤੈਨੂੰ ਪਤਾ ਮੈਂ ਕਿੰਨੀ ਮਿਹਨਤ ਕਰਦਾ ਹਾਂ। ਦੇਖੋ, ਕਦੇ ਜਾ ਕੇ ਕਿਹਾ ਸੀ ਗੁਰੂ ਦੇ ਦਰ ਤੇ, ਕਦੇ ਮੰਗਦਾ ਸੀ ਜਾ ਕੇ? ਇਹ ਕਹਿੰਦਾ ਨਹੀਂ ਜੀ, ਮੈਨੂੰ ਕਿਹਾ ਹੈ ਗੁਰੂ ਸਾਹਿਬ ਨੇ। ਕਹਿੰਦਾ ਕਿਹੜੇ ਗੁਰੂ ਦੀ ਗੱਲ ਕਰਦਾ, ਮਿਹਨਤ ਕਰਿਆ ਕਰ, ਮੈਂ ਦਿਨ ਰਾਤ ਮਿਹਨਤ ਕਰਦਾ ਤਾਂ ਮੇਰਾ ਐਡਾ ਕਾਰੋਬਾਰ ਬਣਿਆ। ਕਹਿੰਦਾ ਅੱਛਾ ਜੀ। ਫੇਰ ਵੀ ਹੱਥ ਜੋੜ ਲਏ। ਪਿਆਰੋ, ਐਵੇਂ ਨਹੀਂ ਮੰਗਦਾ ਕੋਈ, ਮਰ ਕੇ ਮੰਗਣ ਆਉਂਦਾ ਕੋਈ, ਉਦੋਂ ਮਰਿਆ ਉਹ ਆ ਜਿਹੜਾ ਹੁੰਦਾ ਹੀ ਮੁੱਕਰ ਜਾਂਦਾ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਐਵੇਂ ਕੋਈ ਮੰਗਦਾ ਨਾ ਕਰਦੀ ਮਜਬੂਰ ਗਰੀਬੀ, ਐਵੇਂ ਕੋਈ ਮੰਗਦਾ ਨਾ ਕਰਦੀ ਮਜਬੂਰ ਗਰੀਬੀ,
ਐਵੇਂ ਕੋਈ ਮੰਗਦਾ ਨਾ ਕਰਦੀ ਮਜਬੂਰ
ਗਰੀਬੀ,
ਐਵੇਂ ਕੋਈ ਮੰਗਦਾ ਨਾ
ਕਰਦੀ ਮਜਬੂਰ ਗਰੀਬੀ, ਐਵੇਂ ਕੋਈ ਮੰਗਦਾ ਨਾ ਕਰਦੀ ਮਜਬੂਰ ਗਰੀਬੀ, ਐਵੇਂ ਕੋਈ ਮੰਗਦਾ ਨਾ ਕਰਦੀ ਮਜਬੂਰ ਗਰੀਬੀ,
ਕਰਦੀ ਮਜਬੂਰ ਗਰੀਬੀ, ਕਰਦੀ ਮਜਬੂਰ ਗਰੀਬੀ, ਕਰਦੀ ਮਜਬੂਰ ਗਰੀਬੀ, ਕਰਦੀ ਮਜਬੂਰ ਗਰੀਬੀ,
ਕਰਦੀ ਮਜਬੂਰ ਗਰੀਬੀ, ਕਰਦੀ ਮਜਬੂਰ
ਗਰੀਬੀ,
ਕਰਦੀ ਮਜਬੂਰ ਗਰੀਬੀ, ਕਰਦੀ ਮਜਬੂਰ ਗਰੀਬੀ,
ਕਰਦੀ ਮਜਬੂਰ ਗਰੀਬੀ, ਕਰਦੀ ਮਜਬੂਰ ਗਰੀਬੀ, ਕਰਦੀ ਮਜਬੂਰ ਗਰੀਬੀ, ਕਰਦੀ ਮਜਬੂਰ ਗਰੀਬੀ।
ਐਵੇਂ ਕੋਈ ਮੰਗਦਾ ਨਹੀਂ ਕਰਦੀ ਮਜਬੂਰ ਗਰੀਬੀ, ਐਵੇਂ ਕੋਈ ਮੰਗਦਾ ਨਹੀਂ ਕਰਦੀ ਮਜਬੂਰ ਗਰੀਬੀ,
ਐਵੇਂ ਕੋਈ ਮੰਗਦਾ ਨਾ
ਕਰਦੀ ਮਜਬੂਰ ਗਰੀਬੀ, ਐਵੇਂ ਕੋਈ ਮੰਗਦਾ ਨਹੀਂ, ਕਰਦੀ ਮਜਬੂਰ ਗਰੀਬੀ, ਐਵੇਂ ਕੋਈ ਮੰਗਦਾ ਨਹੀਂ, ਕਰਦੀ ਮਜਬੂਰ ਗਰੀਬੀ, ਐਵੇਂ ਕੋਈ ਮੰਗਦਾ ਨਹੀਂ, ਕਰਦੀ ਮਜਬੂਰ ਗਰੀਬੀ।
ਇਹਨੇ ਇੱਕ ਨਾ ਸੁਣੀ ਉਹਦੀ। ਹੌਲੀ ਹੌਲੀ ਨਾ ਇਹਨੇ ਗੁਰੂ ਅਮਰਦਾਸ ਮਹਾਰਾਜ ਦਾ ਲਿਖਿਆ ਹੋਇਆ ਪੱਤਰ ਕੱਢ ਲਿਆ। ਕਹਿੰਦਾ ਦੇਖੋ ਜੀ, ਮੈਨੂੰ ਲਿਖ ਕੇ ਦਿੱਤਾ ਗੁਰੂ ਸਾਹਿਬ ਜੀ ਨੇ। ਇਹਨੇ ਹੰਕਾਰ ਚ ਆ ਕੇ ਪੱਤਰ ਦੇ ਟੋਟੇ ਕਰਕੇ ਉਹਦੇ ਮੂੰਹ ਤੇ ਮਾਰੇ। ਆਖੋ ਸਤਨਾਮ
ਸ਼੍ਰੀ
ਵਾਹਿਗੁਰੂ।
ਹੰਕਾਰ ਐਸੀ ਚੀਜ਼ ਹੈ ਪਿਆਰਿਓ। ਭੁੱਲ ਗਿਆ ਸਭ ਕੁਛ। ਸਿੱਖ ਨਾ ਰੋਂਦਾ ਰੋਂਦਾ ਵਾਪਸ ਚਲਿਆ ਗਿਆ। ਕਹਿੰਦਾ ਸੱਚੇ ਪਾਤਸ਼ਾਹ, ਜਿਹਨੂੰ ਤੁਸੀਂ ਆਪਣਾ ਸੇਵਕ ਮੰਨਦੇ ਹੋ ਗੰਗੋ ਸ਼ਾਹ, ਉਹ ਤਾਂ ਹੰਕਾਰ ਨਾਲ ਭਰ ਚੁੱਕਿਆ ਹੈ। ਉਹ ਤੇ ਕਹਿੰਦਾ ਮੈਂ ਨਹੀਂ ਜਾਣਦਾ ਕਿਸੇ ਗੁਰੂ ਨੂੰ। ਅੱਛਾ, ਸੱਚੇ ਪਾਤਸ਼ਾਹ ਕਹਿੰਦੇ ਐਸਾ ਕਰਮ ਬੀਜ ਬੈਠਾ, ਮਾੜੇ ਕਰਮ ਸਭ ਕੁਝ ਰਾਖ ਕਰ ਦਿੰਦੇ ਆ ਤੇ ਚੰਗੇ ਕਰਮ ਰਾਖ ਤੋਂ ਵੀ ਸੋਨਾ ਬਣਾ ਦਿੰਦੇ ਆ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਚੰਗਾ ਬੀਜ ਬੀਜਦੇ ਤੁਰੇ ਜਾਓ, ਕਿਤੇ ਦੁੱਗਣਾ ਫਲ ਮਿਲਣਾ। ਕਿਸੇ ਕਿਸੇ ਡੁੱਬਦੇ ਨੂੰ ਬਚਾ ਦਈਏ ਤੇ, ਕਿਸੇ ਰੋਂਦੇ ਨੂੰ ਹਸਾ ਦਈਏ ਤੇ, ਕਿਸੇ ਵਿਛੜੇ ਨੂੰ ਮਿਲਾ ਦਈਏ ਤੇ। ਸਾਧ ਸੰਗਤ ਜੀ, ਸੱਚੇ ਪਾਤਸ਼ਾਹ ਖਾਮੋਸ਼ ਹੋ ਗਏ, ਅੱਖਾਂ ਬੰਦ ਕਰਕੇ ਬੈਠ ਗਏ। ਕਹਿੰਦੇ ਐਸਾ ਕਰਮ ਬੀਜਿਆ, ਐਸਾ ਸਬੱਬ ਬਣਿਆ, ਕਹਿੰਦੇ ਗੰਗੋ ਸ਼ਾਹ ਦੀ ਜਿੰਨੀ ਮਾਰਕੀਟ ਸੀ ਨਾ, ਅੱਗ ਲੱਗ ਗਈ ਤੇ ਸੜ ਕੇ ਸੁਆਹ ਹੋ ਗਈ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਸੜ ਕੇ ਸੁਆਹ ਹੋ ਗਈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕੋਈ ਗੱਲ ਨਹੀਂ, ਤੂੰ ਚਲਾ ਜਾ। ਕਹਿੰਦੇ ਗੰਗੋ ਸ਼ਾਹ ਸੀ ਨਾ ਜਿਹੜਾ, ਗੰਗੋ ਹੀ ਰਹਿ ਗਿਆ। ਬੜਾ ਰੋਂਦਾ ਕਰਲਾਉਂਦਾ, ਫਿਰ ਗੁਰੂ ਚੇਤੇ ਆਇਆ, ਮਨਾ ਦੁਬਾਰੇ ਚੱਲੀਏ। ਚਲਾ ਗਿਆ ਸੱਚੇ ਪਾਤਸ਼ਾਹ ਕੋਲ। ਕਹਿੰਦਾ ਮਹਾਰਾਜ ਬਖਸ਼ ਲਓ, ਕੁਛ ਵੀ ਨਹੀਂ ਰਿਹਾ, ਸਭ ਕੁਝ ਸੜ ਕੇ ਸੁਆਹ ਹੋ ਗਿਆ। ਤੂੰ ਕੌਣ ਹੈ? ਮਹਾਰਾਜ ਕਹਿੰਦੇ, ਕਹਿੰਦਾ ਜੀ ਮੈਂ ਗੰਗੋ ਸ਼ਾਹ ਹਾਂ। ਮਹਾਰਾਜ ਕਹਿੰਦੇ ਸ਼ਾਹ ਸ਼ੂ ਕੋਈ ਨਹੀਂ, ਹੁਣ ਤੂੰ ਗੰਗੋ ਹੀ ਰਹਿ ਗਿਆ, ਇੱਥੇ ਸੇਵਾ ਕਰ ਲਿਆ ਕਰ ਤੇ ਪ੍ਰਸ਼ਾਦਾ ਛਕ ਲਿਆ ਕਰ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਮਾਣ ਕਰ ਗਿਆ, ਨਿਮਰਤਾ ਖਤਮ ਹੋ ਗਈ, ਐਸਾ ਕਰਮ ਬੀਜਿਆ ਗਿਆ। ਜੇ ਉਹ ਡਰਾਈਵਰ ਹੁੰਦਾ ਨਾ, ਗੱਡੀ ਅੱਗੇ ਲਿਜਾਣੀ ਜਾਣਦਾ ਤਾਂ ਉਹ ਪਿੱਛੇ ਵੀ ਲਿਜਾ ਸਕਦਾ ਹੈ। ਜੇ ਉਹ ਪਤੰਗ ਚੜਾ ਸਕਦਾ ਤਾਂ ਉਹ ਥੱਲੇ ਵੀ ਲਾ ਸਕਦਾ ਹੈ। ਭਿਖਾਰੀ ਤੇ ਰਾਜ ਕਰਾਵੈ, ਰਾਜਾ ਤੇ ਭਿਖਾਰੀ, ਖਲ ਮੂਰਖ ਤੇ ਪੰਡਤ ਕਰਬੋ, ਪੰਡਤ ਤੇ ਮੁਗਧਾਰੀ। ਬੜੀ ਗੁੱਡੀ ਚੜੀ ਗੰਗੋ ਸ਼ਾਹ ਦੀ, ਪਰ ਹੰਕਾਰ ਕਰ ਗਿਆ। ਗੁੱਡੀ ਚਾੜ ਕੇ ਸਿਖਰ ਸਮਾਨੇ, ਸਤਿਗੁਰ ਡੋਰਾਂ ਕੱਟੀਆਂ। ਗੁੱਡੀ ਚਾੜ ਕੇ ਸਿਖਰ ਸਮਾਨੇ, ਸਤਿਗੁਰ ਡੋਰਾਂ ਕੱਟੀਆਂ।
ਗੁੱਡੀ ਚਾੜ ਕੇ ਸਿਖਰ ਜ਼ਮਾਨੇ ਸਤਿਗੁਰ ਡੋਰਾਂ ਕਟੀਆਂ। ਗੁੱਡੀ ਚਾੜ ਕੇ ਸਿਖਰ ਜ਼ਮਾਨੇ ਸਤਿਗੁਰ ਡੋਰਾਂ ਕਟੀਆਂ। ਗੁੱਡੀ ਚਾੜ ਕੇ ਸਿਖਰ ਜ਼ਮਾਨੇ
ਸਤਿਗੁਰ ਡੋਰਾਂ ਕੱਟੀਆਂ। ਗੁੱਡੀ ਚਾੜ ਕੇ ਸਿਖਰ ਸਮਾਨੇ, ਸਤਿਗੁਰ ਡੋਰਾਂ ਕੱਟੀਆਂ।
ਗੁੱਡੀ ਚਾੜ ਕੇ ਸਿਖਰ ਜ਼ਮਾਨੇ ਸਤਿਗੁਰ ਡੋਰਾਂ ਕਟੀਆਂ। ਗੁੱਡੀ ਚਾੜ ਕੇ ਸਿਖਰ ਜ਼ਮਾਨੇ ਸਤਿਗੁਰ ਡੋਰਾਂ ਕਟੀਆਂ। ਸਤਿਗੁਰ ਡੋਰਾਂ ਕਟੀਆਂ। ਗੁੱਡੀ ਚਾੜ ਕੇ ਸਿਖਰ ਜ਼ਮਾਨੇ ਸਤਿਗੁਰ ਡੋਰਾਂ ਕਟੀਆਂ।
ਡੋਰਾਂ ਕੱਟੀਆਂ, ਸਤਿਗੁਰ ਡੋਰਾਂ ਕੱਟੀਆਂ। ਡੋਰਾਂ ਕੱਟੀਆਂ, ਸਤਿਗੁਰ ਡੋਰਾਂ ਕੱਟੀਆਂ।
ਡੋਰਾਂ ਕਟੀਆਂ, ਸਤਿਗੁਰ ਡੋਰਾਂ ਕਟੀਆਂ। ਸਤਿਗੁਰ ਡੋਰਾਂ ਕਟੀਆਂ, ਸਤਿਗੁਰ ਡੋਰਾਂ ਕਟੀਆਂ।
ਗੁੱਡੀ ਚਾੜ ਕੇ ਸਿਖਰ ਸਮਾਨੇ, ਸਤਿਗੁਰ ਡੋਰਾਂ ਕੱਟੀਆਂ। ਗੁੱਡੀ ਚਾੜ ਕੇ ਸਿਖਰ ਸਮਾਨੇ, ਸਤਿਗੁਰ ਡੋਰਾਂ ਕੱਟੀਆਂ।
ਗੁੱਡੀ ਚਾੜ ਕੇ ਸਿਖਰ ਜ਼ਮਾਨੇ ਸਤਿਗੁਰ ਡੋਰਾਂ ਕਟੀਆਂ। ਗੁੱਡੀ ਚਾੜ ਕੇ ਸਿਖਰ ਜ਼ਮਾਨੇ ਸਤਿਗੁਰ ਡੋਰਾਂ ਕਟੀਆਂ।
ਬੜੀ ਗੁੱਡੀ ਚੜ ਗਈ ਸੀ, ਪਰ ਥੱਲੇ ਆ ਗਿਆ ਦੁਬਾਰੇ। ਇਹ ਆ ਮਾਣ ਪਿਆਰਿਓ। ਵੈਸੇ ਬੈਰੀ ਸਾਡੇ ਪੰਜ ਨੇ, ਆਪਾਂ ਗੱਲ ਹੰਕਾਰ ਦੀ ਕੀਤੀ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਟੋਏ ਆ ਸਾਡੇ ਜੀਵਨ ਦੇ ਅੰਦਰ। ਜਦੋਂ ਅਸੀਂ ਤੁਰਦੇ ਹਾਂ ਜਨਮ ਲੈ ਕੇ ਨਾ, ਕਾਮ ਦਾ, ਕ੍ਰੋਧ ਦਾ, ਲੋਭ ਦਾ, ਹੰਕਾਰ ਦਾ, ਇੱਕ ਵਿੱਚ ਵੀ ਡਿੱਗ ਪਏ ਨਾ ਤੇ ਜੀਵਨ ਬਰਬਾਦ ਹੋ ਜਾਣਾ। ਜਾਣਾ ਤਾਂ ਇੱਕ ਦਿਨ ਦੁਨੀਆ ਤੋਂ ਹੈ ਹੀ। ਚੰਗਾ ਜੀਵਨ ਜਿਉਂ ਕੇ ਜਾਈਏ, ਬਸ ਨਿਮਰਤਾ ਨਾਲ। ਆਓ ਇੱਕ ਪੰਕਤੀ ਪੜ੍ਹ ਕੇ ਫਿਰ ਸਮਾਪਤੀ ਕਰੀਏ। ਨੀਵੇਂ ਹੋ ਕੇ ਚੱਲੀਏ ਤਰਨਾ ਹੋਵੇ ਜੇ ਸੰਸਾਰ ਤੋਂ, ਨੀਵੇਂ ਹੋ ਕੇ ਚੱਲੀਏ ਤਰਨਾ ਹੋਵੇ ਜੇ ਸੰਸਾਰ ਤੋਂ,
ਨੀਵੇਂ ਹੋ ਕੇ ਚੱਲੀਏ ਤਰਨਾ ਹੋਵੇ ਜੇ ਸੰਸਾਰ ਤੋਂ।
ਨੀਵੇਂ ਹੋ ਕੇ ਚੱਲੀਏ ਤਰਨਾ ਹੋਵੇ ਜੇ ਸੰਸਾਰ।
ਨੀਵੇਂ ਹੋ ਕੇ ਚੱਲੀਏ ਤਰਨਾ ਹੋਵੇ ਜੇ ਸੰਸਾਰ ਤੋਂ। ਨੀਵੇਂ ਹੋ ਕੇ ਚੱਲੀਏ ਤਰਨਾ ਹੋਵੇ ਜੇ ਸੰਸਾਰ ਤੋਂ।
ਹੋਵੇ ਜੇ ਸੰਸਾਰ ਤੋਂ ਤਰਨਾ ਹੋਵੇ ਜੇ ਸੰਸਾਰ ਤੋਂ, ਹੋਵੇ ਜੇ ਸੰਸਾਰ ਤੋਂ ਤਰਨਾ ਹੋਵੇ ਜੇ ਸੰਸਾਰ ਤੋਂ,
ਹੋਵੇ ਜੇ ਸੰਸਾਰ ਤੋਂ ਤਰਨਾ ਹੋਵੇ ਜੇ ਸੰਸਾਰ ਤੋਂ, ਹੋਵੇ ਜੇ ਸੰਸਾਰ ਤੋਂ ਤਰਨਾ ਹੋਵੇ ਜੇ ਸੰਸਾਰ ਤੋਂ,
ਹੋਵੇ ਜੇ ਸੰਸਾਰ ਤੋਂ ਤਰਨਾ ਹੋਵੇ ਜੇ ਸੰਸਾਰ ਤੋਂ, ਹੋਵੇ ਜੇ ਸੰਸਾਰ ਤੋਂ ਤਰਨਾ ਹੋਵੇ ਜੇ ਸੰਸਾਰ ਤੋਂ।
ਨੀਵੇਂ ਹੋ ਕੇ ਚੱਲੀਏ ਤਰਨਾ ਹੋਵੇ ਜੇ ਸੰਸਾਰ ਤੋਂ, ਨੀਵੇਂ ਹੋ ਕੇ ਚੱਲੀਏ ਤਰਨਾ ਹੋਵੇ ਜੇ ਸੰਸਾਰ ਤੋਂ,
ਨੀਵੇਂ ਹੋ ਕੇ ਚੱਲੀਏ ਤਰਨਾ ਹੋਵੇ ਜੇ
ਸੰਸਾਰ ਤੋਂ। ਨੀਵੇਂ ਹੋ ਕੇ ਚੱਲੀਏ
ਤਰਨਾ ਹੋਵੇ ਜੇ ਸੰਸਾਰ ਤੋਂ।
ਨੀਵੇਂ ਹੋ ਕੇ ਚੱਲੀਏ ਤਰਨਾ ਹੋਵੇ ਜੇ ਸੰਸਾਰ ਤੋਂ। ਨੀਵੇਂ ਹੋ ਕੇ ਚੱਲੀਏ ਤਰਨਾ ਹੋਵੇ ਜੇ ਸੰਸਾਰ ਤੋਂ।
ਹਮੇਸ਼ਾ ਨਿਮਰਤਾ ਰੱਖੀਏ, ਮਾਣ ਹੀ ਹੈ। ਘਰ ਵਿੱਚ ਬਜ਼ੁਰਗ ਹੁੰਦੇ ਐ, ਥੋੜੀ ਜਿਹੀ ਜਵਾਨੀ ਦਾ ਜੋਸ਼ ਹੁੰਦਾ, ਬਜ਼ੁਰਗਾਂ ਦਾ ਖਿਆਲ ਹੀ ਨਹੀਂ ਹੁੰਦਾ। ਆਖੋ ਸਤਨਾਮ ਅੱਜ ਇਹ ਬੇਨਤੀਆਂ ਕਰਨੀਆਂ ਬੜੀਆਂ ਜ਼ਰੂਰੀ ਹੋ ਗਈਆਂ।
ਸ਼੍ਰੀ ਵਾਹਿਗੁਰੂ।
ਕਿਤੇ ਜਾਈਏ ਨਾ ਬਾਹਰ ਅੰਦਰ, ਕਹਿੰਦੇ ਜੀ ਬਜ਼ੁਰਗਾਂ ਦੇ ਸਤਿਕਾਰ ਬਾਰੇ ਜ਼ਰੂਰ ਬੋਲਿਓ। ਇਹਦਾ ਮਤਲਬ ਇਹ ਆ ਵੀ ਬਜ਼ੁਰਗਾਂ ਦਾ ਸਤਿਕਾਰ ਘਟਦਾ ਜਾ ਰਿਹਾ ਹੈ। ਜਿਨ੍ਹਾਂ ਦੇ ਜਰੀਏ ਦੁਨੀਆ ਵੇਖੀ, ਜਿਨ੍ਹਾਂ ਦੇ ਜਰੀਏ ਵੱਡੇ ਹੋਏ, ਉਹ ਜਿਨ੍ਹਾਂ ਨੇ ਸਾਡੀ ਕਿਰਿਆ ਸਾਫ਼ ਕੀਤੀ, ਜਿਨ੍ਹਾਂ ਨੇ ਸਾਨੂੰ ਸੰਭਾਲਿਆ, ਕਰ ਦੇਗਾ? ਹੋਰ ਕੋਈ ਬੱਚਾ ਫੜਾ ਦਿਓ ਕਿਸੇ ਨੂੰ, ਕਿਸੇ ਨੂੰ ਕਹਿ ਕੇ ਵੇਖੋ ਗੁਆਂਢੀ ਨੂੰ ਵੀ ਮੇਰਾ ਬੱਚਾ ਹੈ ਤੇ ਉਹਨੂੰ ਨਵਾਇਓ ਧੁਆਇਓ ਸਾਂਭਿਓ ਚਾਰ ਦਿਨ, ਨਹੀਂ ਸਾਂਭ ਸਕਦਾ ਕੋਈ। ਕੌਣ ਸਾਂਭਦਾ ਹੈ? ਮਾਪੇ ਸਾਂਭਦੇ ਆ। ਕਦੇ ਮਾਪੇ ਤੇਰੀ ਨਿੱਕੀ ਨਿੱਕੀ ਗੱਲ ਦਾ ਜਵਾਬ ਦਿੰਦੇ ਸੀ, ਅੱਜ ਤੈਨੂੰ ਬਜ਼ੁਰਗਾਂ ਦੀ ਨਿੱਕੀ ਨਿੱਕੀ ਗੱਲ ਚੰਗੀ ਲੱਗਦੀ ਹੈ, ਚੰਗੀ ਨਹੀਂ ਲੱਗਦੀ। ਕਹਿੰਦਾ ਬਿੰਦਕ ਪਿੱਛੋਂ ਆਵਾਜ਼ ਮਾਰ ਦਿੰਦੇ ਹੋ, ਬੈਠਿਆ ਨਹੀਂ ਜਾਂਦਾ। ਨਹੀਂ ਉਹ ਪਿਆਰਿਓ, ਦੱਸਣਾ ਪਏਗਾ ਵੀ ਮਾਂ ਪਿਓ ਦਾ ਸਤਿਕਾਰ ਵੀ ਕਰਿਆ ਕਰੋ। ਐਦਾਂ ਤੁਰ ਜਾਣਾ, ਮਾਂ ਤੁਰ ਗਈ, ਅੱਜ ਮਿਲ ਜੇਗਾ ਮੌਕਾ ਕਦੇ? ਕਿੰਨਾ ਸਮਾਂ ਰਹੀ ਸਾਡੇ ਕੋਲ ਮਾਂ। ਮਾਂ ਵਰਗਾ ਘਣਛਾਵਾਂ ਬੂਟਾ ਕਿਤੇ ਮੈਨੂੰ ਨਜ਼ਰ ਨਾ ਆਏ। ਸੁਣਦੇ ਰਹਿੰਦੇ ਆ ਨਾ, ਜਿਸ ਤੋਂ ਲੈ ਕੇ ਛਾਂ ਉਧਾਰੀ ਰੱਬ ਨੇ ਸਵਰਗ ਬਣਾਏ, ਸਵਰਗਾਂ ਵਰਗੀ ਛਾਂ ਹੈ। ਮਾਂ ਦੀ ਗੋਦ ਦਾ ਨਿੱਘ ਲੈ ਕੇ ਤੂੰ ਐਡਾ ਵੱਡਾ ਹੋਇਆ, ਆਪਣੀ ਸਰੀਰ ਰੂਪੀ ਜ਼ਮੀਨ ਕਮਜ਼ੋਰ ਕਰ ਲਈ, ਤੈਨੂੰ ਦੁੱਧ ਪਿਆਇਆ ਮਾਂ ਨੇ। ਫਿਰ ਤੇਰੀਆਂ ਅੱਖਾਂ ਖੁੱਲਦੀਆਂ ਸੀ, ਤੈਨੂੰ ਮਾਂ ਦੁੱਧ ਦਿੰਦੀ ਸੀ। ਸਾਧ ਸੰਗਤ ਜੀ, ਸੋਚਿਆ ਕਰੋ ਵੀ ਇਹ ਤੇ ਆਉਣ ਜਾਣ ਬਣਿਆ। ਅੱਜ ਜੇ ਮੈਂ ਵੀਹ ਸਾਲ ਦਾ, ਮੈਂ ਕੱਲ ਨੂੰ ਸੱਠ ਪੈਂਹਠ ਦਾ ਹੋ ਜਾਣਾ, ਉਦਾਂ ਭਰੋਸਾ ਕੋਈ ਨਹੀਂ, ਮੈਂ ਵੀ ਇਸੇ ਮੰਜੇ ਤੇ ਆ ਜਾਣਾ ਜਿੱਥੇ ਅੱਜ ਬੇਬੇ ਪਈ ਆ, ਜਿੱਥੇ ਅੱਜ ਬਾਪੂ ਪਿਆ। ਬੰਦਾ ਇੰਨਾ ਹੀ ਭੁੱਲ ਜਾਂਦਾ ਵੀ ਮੈਂ ਵੀ ਤਾਂ ਹੋਣਾ ਹੀ ਆ ਇੱਕ ਦਿਨ। ਪਿੱਛੇ ਮੇਰੇ ਬੱਚੇ ਵੱਡੇ ਹੁੰਦੇ ਆ ਰਹੇ ਆ, ਫਿਰ ਪੋਤੇ ਵੀ ਵੇਖਦੇ ਆ ਵੀ ਮੇਰੀ ਦਾਦੀ ਨੂੰ ਕਿੰਨਾ ਕੁ ਸਾਂਭਿਆ। ਆਖੋ ਸਤਨਾਮ ਪੋਤਿਆਂ ਨੇ ਨੋਟ ਕਰ ਰੱਖਿਆ ਹੁੰਦਾ ਵੀ ਕੋਈ ਗੱਲ ਨਹੀਂ, ਵਾਰੀ ਤੇਰੀ ਵੀ ਆ ਜਾਣੀ ਆ।
ਸ੍ਰੀ ਵਾਹਿਗੁਰੂ।
ਆਖੋ ਸਤਨਾਮ ਇਹ ਤਾਂ ਵਾਰੀ ਹੈ ਨਾ ਫਿਰ।
ਸ੍ਰੀ ਵਾਹਿਗੁਰੂ।
ਜੇ ਕਿਸੇ ਨੂੰ ਦੁੱਖ ਦਿੱਤਾ ਤਾਂ ਦੁੱਖ ਮਿਲੂਗਾ, ਜੇ ਕਿਸੇ ਨੂੰ ਸੁੱਖ ਦਿੱਤਾ ਤਾਂ ਸੁੱਖ ਮਿਲੂਗਾ। ਜੇ ਕਿਸੇ ਨੂੰ ਖੁਸ਼ ਦੇਖ ਰਿਹਾ ਤਾਂ ਕਦੇ ਕਿਸੇ ਨੂੰ ਸੁੱਖ ਦਿੱਤਾ ਹੈ, ਜੇ ਕਿਸੇ ਨੂੰ ਦੁਖੀ ਦੇਖ ਰਿਹਾ ਤਾਂ ਕਿਸੇ ਨੂੰ ਦੁੱਖ ਦਿੱਤਾ ਹੈ। ਜਿਨ੍ਹਾਂ ਨੇ ਜੰਮਿਆ ਪਾਲਿਆ ਪਿਆਰੋ, ਸਤਿਕਾਰ ਕਰਿਆ ਕਰੋ ਮਾਂ ਪਿਓ ਦਾ। ਪੁੱਛ ਹੀ ਲਈਏ ਨਾ ਮਾਂ ਪਿਓ ਨੂੰ, ਬੇਬੇ ਸ਼ਹਿਰ ਚੱਲਿਆ ਜੇ ਕੁਝ ਖਾਣ ਨੂੰ ਚਾਹੀਦਾ, ਵੱਧ ਤੋਂ ਵੱਧ ਸੌ ਪੰਜਾਹ ਦੀ ਚੀਜ਼ ਆ ਜਾਂਦੀ ਹੈ। ਮਾਂ ਨੂੰ ਪੁੱਛ ਲਈਏ, ਮਾਂ ਕੋਈ ਕੁਝ ਦੁਖਦਾ ਤੇ ਨਹੀਂ, ਕੋਈ ਦਵਾਈ ਚਾਹੀਦੀ ਆ, ਕੋਈ ਤਾਕਤ ਵਾਲੀ ਦਵਾਈ ਚਾਹੀਦੀ ਆ? ਪੁੱਛ ਹੀ ਲਈਏ ਨਾ ਤਾਂ ਮਾਂ 'ਚ ਵੈਸੀ ਤਾਕਤ ਆ ਜਾਂਦੀ ਆ ਵੀ ਮੇਰੇ ਪੁੱਤ ਨੇ ਪੁੱਛ ਲਿਆ, ਮੇਰੀ ਨੂੰਹ ਨੇ ਪੁੱਛ ਲਿਆ ਮੈਨੂੰ, ਅੱਜ ਦੱਸਦੀ ਫਿਰੇਗੀ ਲੋਕਾਂ ਨੂੰ ਵੀ ਮੇਰੀ ਨੂੰਹ ਮੈਨੂੰ ਪੁੱਛਦੀ ਐ।
ਕਦੇ ਵੇਖੋ ਤੇ ਸਹੀ, ਚੰਗਾ ਕਹਿ ਕੇ ਵੇਖੋ ਪਹਿਲਾਂ। ਮਾੜਾ ਮਾੜਾ ਕਹਿਣ ਨਾਲ ਵੀ ਬੰਦਾ ਮਾੜਾ ਹੋ ਜਾਂਦਾ, ਚੰਗਾ ਚੰਗਾ ਕਹਿਣ ਨਾਲ ਵੀ ਬੰਦਾ ਚੰਗਾ ਹੋ ਜਾਂਦਾ। ਕਈ ਵਾਰੀ ਕਈ ਵਾਰੀ ਮਾੜਾ ਮਾੜਾ ਕਹਿ ਕੇ ਮਾੜਾ ਬਣਾ ਦਿੰਦੇ। ਮੇਰੀ ਨੂੰਹ ਤੇ ਬਹੁਤ ਮਾੜੀ ਹੈ, ਉਹ ਤੇ ਮੇਰਾ ਸਤਿਕਾਰ ਨਹੀਂ ਕਰਦੀ। ਮੇਰੀ ਸੱਸ ਤੇ ਬਹੁਤ ਮਾੜੀ ਹੈ। ਕਦੇ ਚੰਗਾ ਵੀ ਕਹਿ ਕੇ ਦੇਖ ਚਾਰ ਲੋਕਾਂ ਕੋਲੇ, ਫੇਰ ਪਤਾ ਲੱਗਣਾ। ਆਖੋ ਸਤਨਾਮ ਉਹਨੇ ਚੰਗੀ ਬਣ ਜਾਣਾ ਹੈ।
ਸ੍ਰੀ ਵਾਹਿਗੁਰੂ।
ਉਹ ਸੋਚੇਗੀ ਵੀ ਮੈਨੂੰ ਤੇ ਚੰਗਾ ਕਹਿ ਰਹੇ ਆ, ਮੈਂ ਕਿਉਂ ਮਾੜਾ ਸੋਚਦੀ ਹਾਂ। ਮਾਂ ਪਿਓ ਦਾ ਸਤਿਕਾਰ ਕਰਿਆ ਕਰੋ ਪਿਆਰੋ। ਇੱਕ ਦਿਨ ਅਸੀਂ ਵੀ ਬਜ਼ੁਰਗ ਹੋ ਜਾਣਾ ਹੈ।